ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MK ਕਹਾਣੀਆਂ ਵਿੱਚ। ਪਾਪਾ, ਕੀ ਤੁਸੀਂ ਇਸ ਵਾਰ ਫਿਰ ਸਾਡੀਆਂ ਛੁੱਟੀਆਂ ਕੈਂਸਲ ਕਰਨ ਦੀ ਸੋਚੀ ਆ? ਨਹੀਂ ਨਾ? ਤਾਂ ਇਸ ਵਾਰ ਤਾਂ ਕਿਤੇ ਚੱਲੋ। ਕਿੰਨਾ ਵਕਤ ਹੋ ਗਿਆ ਆ ਆਪਾਂ ਕਿਤੇ ਬਾਹਰ ਨਹੀਂ ਗਏ। ਤੁਹਾਨੂੰ ਪਤਾ ਆ, ਮੇਰੇ ਸਾਰੇ ਦੋਸਤ ਛੁੱਟੀਆਂ ਵਿੱਚ ਘੁੰਮਣ ਲਈ ਕਿਤੇ ਨਾ ਕਿਤੇ ਜਾਂਦੇ ਜ਼ਰੂਰ ਆ। ਪਹਿਲਾਂ ਤਾਂ ਅਸੀਂ ਨਾਨੀ ਦੇ ਕੋਲ ਚਲੇ ਜਾਂਦੇ ਸੀ, ਪਿਛਲੇ 2 ਸਾਲ ਤੋਂ ਅਸੀਂ ਕਿਤੇ ਵੀ ਨਹੀਂ ਗਏ, ਹਮੇਸ਼ਾ ਇੱਥੇ ਹੀ ਪਏ ਰਹਿੰਦੇ ਆ। ਉਦਾਸ ਹੋਏ ਰਿਸ਼ੀ ਤੇ ਰੀਤੂ ਨੇ ਆਪਣੇ ਪਾਪਾ ਅਰਸ਼ ਨੂੰ ਕਿਹਾ। ਅਰਸ਼ ਬੋਲਿਆ, ਬੇਟਾ ਹੁਣ ਤੁਸੀਂ ਵੱਡੇ ਹੋ ਗਏ ਹੋ, ਤੁਹਾਨੂੰ ਸਮਝਣਾ ਚਾਹੀਦਾ ਆ। ਤੁਹਾਡੇ ਦਾਦਾ ਜੀ ਨੂੰ ਇੱਥੇ ਇਕੱਲਾ ਛੱਡ ਕੇ ਆਪਾਂ ਕਿਤੇ ਕਿਵੇਂ ਜਾ ਸਕਦੇ ਹਾਂ? ਇੱਕ ਕੰਮ ਕਰ ਸਕਦੇ ਹਾਂ, ਤੁਸੀਂ ਆਪਣੀ ਮੰਮੀ ਦੇ ਨਾਲ ਆਪਣੇ ਨਾਨਾ ਨਾਨੀ ਦੇ ਘਰ ਚਲੇ ਜਾਓ, ਮੈਂ ਤੁਹਾਡੇ ਦਾਦਾ ਜੀ ਦੇ ਨਾਲ ਇੱਥੇ ਰੁਕ ਜਾਊਂਗਾ। ਆਖਿਰ ਕਿਸੇ ਨੂੰ ਤਾਂ ਇਹ ਸਮਝੌਤਾ ਕਰਨਾ ਹੀ ਪਵੇਗਾ। ਉਦੋਂ ਹੀ ਅਰਸ਼ ਦੀ ਪਤਨੀ ਰਿੰਪੀ ਬੋਲੀ, ਇਹ ਕਿਵੇਂ ਦੀ ਗੱਲ ਕਰ ਰਹੇ ਹੋ ਤੁਸੀਂ? ਅਸੀਂ ਉੱਥੇ ਛੁੱਟੀਆਂ ਮਨਾਉਣ ਚਲੇ ਗਏ ਤੇ ਤੁਸੀਂ ਇੱਥੇ ਦਫ਼ਤਰ ਜਾਓਗੇ। ਪਾਪਾ ਜੀ ਦੇ ਲਈ ਖਾਣ ਪੀਣ ਦਾ ਇੰਤਜ਼ਾਮ ਕੌਣ ਕਰੂਗਾ? ਜੇ ਤੁਸੀਂ ਰਾਤ ਨੂੰ ਲੇਟ ਘਰ ਵਾਪਸ ਆਏ ਤਾਂ ਇਸ ਵਿੱਚ ਉਹਨਾਂ ਨੂੰ ਕੋਈ ਪਰੇਸ਼ਾਨੀ ਹੋ ਗਈ ਤਾਂ ਉਹਨਾਂ ਨੂੰ ਕੌਣ ਸੰਭਾਲੇਗਾ? ਨਾ ਬਈ ਨਾ, ਇਹੋ ਜਿਹੀਆਂ ਛੁੱਟੀਆਂ ਮਨਾਉਣ ਤੋਂ ਚੰਗਾ ਆ ਕਿ ਅਸੀਂ ਇੱਥੇ ਹੀ ਰਹੀਏ। ਫਿਰ ਬੱਚੇ ਬੋਲੇ, ਤੁਸੀਂ ਸਾਰੇ ਆਪਣੇ ਬਾਰੇ ਵਿੱਚ ਹੀ ਸੋਚ ਰਹੇ ਹੋ, ਕੋਈ ਸਾਡੇ ਬਾਰੇ ਵਿੱਚ ਕਿਉਂ ਨਹੀਂ ਸੋਚਦਾ? ਸਾਡੇ ਸਾਰੇ ਦੋਸਤ ਜੋ ਛੁੱਟੀਆਂ ਮਨਾ ਕੇ ਘਰ ਵਾਪਸ ਆਉਂਦੇ ਆ ਤਾਂ ਸਾਰੇ ਆਪਣੀਆਂ ਆਪਣੀਆਂ ਛੁੱਟੀਆਂ ਦੀਆਂ ਕਹਾਣੀਆਂ ਸੁਣਾਉਂਦੇ ਆ ਤੇ ਅਸੀਂ ਚੁੱਪਚਾਪ ਉਹਨਾਂ ਦਾ ਮੂੰਹ ਵੇਖਦੇ ਆ। ਸਾਰੇ ਸਾਡਾ ਮਜ਼ਾਕ ਉਡਾਉਂਦੇ ਆ। ਇੰਨਾ ਕਹਿ ਕੇ ਦੋਵੇਂ ਬੱਚੇ ਮੂੰਹ ਲਟਕਾ ਕੇ ਚਲੇ ਗਏ। ਬੱਚਿਆਂ ਦਾ ਉਤਰਿਆ ਹੋਇਆ ਚਿਹਰਾ ਰਿੰਪੀ ਦੇ ਸਹੁਰੇ ਵਿਜੇ ਬਾਬੂ ਨੇ ਵੇਖਿਆ ਤਾਂ ਉਹ ਕਮਰੇ ਵਿੱਚ ਆ ਕੇ ਬੋਲੇ, ਬਹੂ ਮੈਂ ਇੱਥੇ ਸਭ ਮੈਨੇਜ ਕਰ ਲੂੰਗਾ। ਆਖਿਰ ਤੁਸੀਂ ਮੇਰੀ ਵਜ੍ਹਾ ਨਾਲ ਕਿੰਨੇ ਦਿਨ ਹੋਰ ਘਰੋਂ ਨਹੀਂ ਨਿਕਲੋਗੇ? ਬੱਚਿਆਂ ਦੇ ਮੁਰਝਾਏ ਹੋਏ ਚਿਹਰੇ ਮੈਨੂੰ ਚੰਗੇ ਨਹੀਂ ਲੱਗਦੇ। ਸਾਰੇ ਬੱਚੇ ਗਰਮੀਆਂ ਦੀਆਂ ਛੁੱਟੀਆਂ ਵਿੱਚ ਕਿਤੇ ਨਾ ਕਿਤੇ ਜਾਂਦੇ ਆ, ਇਹ ਮੇਰੀ ਵਜ੍ਹਾ ਨਾਲ ਕਿਤੇ ਨਹੀਂ ਜਾ ਪਾਉਂਦੇ। ਹੁਣ ਤਾਂ ਮੈਂ ਖੁਦ ਨੂੰ ਇਹਨਾਂ ਦਾ ਦੋਸ਼ੀ ਮੰਨਣ ਲੱਗਾ ਆ। ਰਿੰਪੀ ਬੋਲੀ, ਪਾਪਾ ਜੀ ਬੱਚੇ ਵੱਡੇ ਹੋ ਰਹੇ ਆ, ਉਹਨਾਂ ਨੂੰ ਵੀ ਹੁਣ ਸਮਝਣਾ ਹੋਵੇਗਾ। ਤੁਸੀਂ ਇਕੱਲੇ ਮੈਨੇਜ ਕਰ ਲੋਗੇ, ਇਹ ਮੈਂ ਸੋਚ ਵੀ ਨਹੀਂ ਸਕਦੀ। ਠੀਕ ਆ, ਆਪਾਂ ਇਸ ਬਾਰੇ ਵਿੱਚ ਸੋਚਾਂਗੇ ਤੇ ਅਸੀਂ ਕੋਈ ਵੀ ਸਮਝੌਤਾ ਨਹੀਂ ਕਰ ਰਹੇ ਹਾਂ, ਇਹ ਸਾਡਾ ਤੁਹਾਡੇ ਪ੍ਰਤੀ ਫਰਜ਼ ਆ। ਇੰਨਾ ਕਹਿ ਕੇ ਰਿੰਪੀ ਰਸੋਈ ਵਿੱਚ ਚਲੀ ਗਈ। ਅਗਲੇ ਦਿਨ ਰਿੰਪੀ ਨੂੰ ਉਹਨਾਂ ਦੀ ਮਾਂ ਦਾ ਫੋਨ ਆਇਆ। ਉਹ ਬੋਲੀ, 2 ਸਾਲ ਹੋ ਗਏ ਤੈਨੂੰ ਵੇਖੇ ਹੋਏ, ਇਸ ਵਾਰ ਤਾਂ ਆ ਜਾ। ਬਹੂ ਵੀ ਆਪਣੇ ਪੇਕੇ ਜਾ ਰਹੀ ਆ, ਇੱਕ ਤੂੰ ਆ ਕੇ ਤੈਨੂੰ ਸਾਡੀ ਯਾਦ ਹੀ ਨਹੀਂ ਆਉਂਦੀ। ਫਿਰ ਰਿੰਪੀ ਨੇ ਆਪਣੀ ਸਾਰੀ ਪਰੇਸ਼ਾਨੀ ਆਪਣੀ ਮਾਂ ਨਾਲ ਸ਼ੇਅਰ ਕੀਤੀ।
ਰਿੰਪੀ ਦੇ ਪਿਤਾ ਜੀ ਬੋਲੇ, ਬੇਟਾ, ਮੈਂ ਸਮਝ ਸਕਦਾ ਹਾਂ ਤੇਰੀ ਮਜਬੂਰੀ ਨੂੰ ਤੇ ਤੇਰੇ ਸਹੁਰੇ ਦੀ ਵੀ ਪਰੇਸ਼ਾਨੀ ਨੂੰ ਸਮਝ ਸਕਦਾ ਹਾਂ, ਪਰ ਹਾਂ, ਇਸ ਦਾ ਇੱਕ ਹੱਲ ਹੈ। ਕਿਉਂ ਨਾ ਤੂੰ ਇਸ ਵਾਰ ਉਹਨਾਂ ਨੂੰ ਵੀ ਆਪਣੇ ਨਾਲ ਹੀ ਇੱਥੇ ਲੈ ਆ। ਬਹੂ ਵੀ ਇੱਥੇ ਨਹੀਂ ਆ, ਘਰ ਤਾਂ ਪੂਰਾ ਖਾਲੀ ਆ। ਉਹਨਾਂ ਨੂੰ ਵੀ ਸਾਡੇ ਨਾਲ ਰਹਿ ਕੇ ਵਧੀਆ ਲੱਗੂਗਾ ਤੇ ਸਾਨੂੰ ਵੀ ਉਹਨਾਂ ਨੂੰ ਮਿਲੇ ਹੋਏ ਕਾਫੀ ਵਕਤ ਹੋ ਗਿਆ ਆ। ਉਹਨਾਂ ਨੂੰ ਉੱਥੇ ਇਕੱਲਾ ਛੱਡਣਾ ਸਹੀ ਨਹੀਂ ਆ ਤੇ ਜਵਾਈ ਜੀ ਉਹਨਾਂ ਨੂੰ ਸੰਭਾਲ ਨਹੀਂ ਸਕਣਗੇ। ਆਪਣੀ ਸੱਸ ਦੀ ਮੌਤ ਤੋਂ ਬਾਅਦ ਰਿੰਪੀ ਆਪਣੇ ਸਹੁਰੇ ਦੇ ਕਾਰਨ ਕਿਤੇ ਵੀ ਨਹੀਂ ਜਾ ਪਾਉਂਦੀ ਸੀ, ਕਿਉਂਕਿ ਉਹਨਾਂ ਨੂੰ ਇਕੱਲਾ ਛੱਡਣਾ ਉਹਨੂੰ ਚੰਗਾ ਨਹੀਂ ਲੱਗਦਾ ਸੀ। ਰਿੰਪੀ ਨੇ ਆਪਣੇ ਮਾਂ-ਪਿਓ ਦੀ ਸਲਾਹ ਤੇ ਸੋਚਿਆ ਤੇ ਆਪਣੇ ਪਤੀ ਅਰਸ਼ ਨਾਲ ਇਸ ਬਾਰੇ ਗੱਲ ਕੀਤੀ। ਅਰਸ਼ ਬੋਲਿਆ, ਸਲਾਹ ਤਾਂ ਉਹਨਾਂ ਦੀ ਚੰਗੀ ਆ, ਪਰ ਪਾਪਾ ਤੇਰੇ ਪੇਕੇ ਜਾਣਾ ਪਸੰਦ ਨਹੀਂ ਕਰਨਗੇ। ਕੱਲ ਨੂੰ ਤੇਰੀ ਭਾਬੀ ਨੂੰ ਪਤਾ ਲੱਗਿਆ ਤਾਂ ਉਹ ਐਵੇਂ ਬਿਨਾਂ ਵਜ੍ਹਾ ਬਵਾਲ ਖੜਾ ਕਰ ਦਊਗੀ। ਪਹਿਲਾਂ ਤੈਨੂੰ ਪਾਪਾ ਨਾਲ ਗੱਲ ਕਰਨੀ ਚਾਹੀਦੀ ਆ, ਬਾਅਦ ਵਿੱਚ ਆਪਾਂ ਇਸ ਬਾਰੇ ਵਿੱਚ ਸੋਚਾਂਗੇ। ਰਿੰਪੀ ਸ਼ਾਮ ਨੂੰ ਚਾਹ ਲੈ ਕੇ ਆਪਣੇ ਸਹੁਰੇ ਦੇ ਕਮਰੇ ਵਿੱਚ ਗਈ। ਪਾਪਾ ਜੀ, ਇਹ ਚਾਹ। ਉਹ ਬੋਲੇ, ਖੁਸ਼ ਰਹੋ ਬਹੂ, ਤੂੰ ਮੇਰਾ ਕਿੰਨਾ ਖਿਆਲ ਰੱਖਦੀ ਆ। ਤੇਰੀ ਸੱਸ ਦੇ ਜਾਣ ਤੋਂ ਬਾਅਦ ਤੂੰ ਆਪਣੀਆਂ ਖੁਸ਼ੀਆਂ ਨੂੰ ਜਿਵੇਂ ਤਿਆਗ ਹੀ ਦਿੱਤਾ ਆ। ਪ੍ਰਮਾਤਮਾ ਤੈਨੂੰ ਵੀ ਤੇਰੇ ਵਰਗੀ ਹੀ ਬਹੂ ਦਵੇ, ਇਹੀ ਪ੍ਰਾਰਥਨਾ ਕਰ ਸਕਦਾ ਆ ਮੈਂ। ਰਿੰਪੀ ਬੋਲੀ, ਪਾਪਾ ਜੀ, ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਤੁਸੀਂ ਮੰਨੋਗੇ? ਰਿੰਪੀ ਦਾ ਸਹੁਰਾ ਬੋਲਿਆ, ਹਾਂ ਹਾਂ ਬੋਲੋ ਬਹੂ, ਕਿਉਂ ਨਹੀਂ ਮੰਨੂਗਾ? ਰਿੰਪੀ ਬੋਲੀ, ਤੁਸੀਂ ਕਹਿ ਰਹੇ ਸੀ ਨਾ ਕਿ ਬੱਚਿਆਂ ਨੂੰ ਕਿਤੇ ਘੁਮਾ ਲਿਆਵੋ। ਉਹ ਬੋਲੇ, ਹਾਂ ਹਾਂ ਬਹੂ, ਤੁਸੀਂ ਜਾਓ, ਬੱਚਿਆਂ ਨੂੰ ਕਿੰਨਾ ਵਕਤ ਹੋ ਗਿਆ ਕਿਤੇ ਨਿਕਲੇ ਹੀ ਨਹੀਂ। ਰਿੰਪੀ ਨੇ ਹੌਸਲਾ ਜਿਹਾ ਕਰਕੇ ਕਿਹਾ, ਪਾਪਾ ਜੀ, ਤੁਸੀਂ ਮੈਨੂੰ ਆਪਣੀ ਧੀ ਮੰਨਦੇ ਹੋ ਨਾ, ਤਾਂ ਤੁਸੀਂ ਮੇਰੇ ਨਾਲ ਮੇਰੇ ਪੇਕੇ ਨਹੀਂ ਜਾ ਸਕਦੇ? ਉਹ ਵੀ ਤਾਂ ਤੁਹਾਡੀ ਬਹੂ ਦਾ ਹੀ ਘਰ ਆ। ਸਹੁਰਿਆਂ ਦੇ ਘਰ ਤੇ ਮੇਰਾ ਅਧਿਕਾਰ ਆ, ਤਾਂ ਮੇਰੇ ਪੇਕਿਆਂ ਦੇ ਘਰ ਤੇ ਕੀ ਤੁਹਾਡਾ ਕੋਈ ਹੱਕ ਨਹੀਂ? ਰਿੰਪੀ ਦਾ ਸਹੁਰਾ ਬੋਲਿਆ, ਬਹੂ, ਇਹ ਤਾਂ ਤੂੰ ਇੱਕ ਅਲੱਗ ਹੀ ਰਿਵਾਜ ਚਲਾ ਰਹੀ ਆ। ਸਮਾਜ ਇਹਦੀ ਆਗਿਆ ਕਦੀ ਵੀ ਨਹੀਂ ਦਿੰਦਾ। ਮੇਰੇ ਪੂਰੇ ਘਰ ਪਰਿਵਾਰ ਤੇ ਤੇਰਾ ਪੂਰਾ ਹੱਕ ਆ। ਪੇਕਿਆਂ ਤੇ ਤੇਰਾ ਹੱਕ ਕਿੰਨਾ ਆ, ਇਹ ਤਾਂ ਤੇਰੇ ਪੇਕੇ ਵਾਲੇ ਹੀ ਤੈਅ ਕਰ ਸਕਦੇ ਆ, ਤੇ ਮੇਰਾ ਉੱਥੇ ਜਾਣਾ ਸ਼ਾਇਦ ਉਹਨਾਂ ਨੂੰ ਚੰਗਾ ਨਾ ਲੱਗੇ। ਫਿਰ ਬੱਚੇ ਵੀ ਆਪਣੇ ਦਾਦਾ ਜੀ ਦੇ ਨਾਲ ਜਿੱਦ ਕਰਨ ਲੱਗੇ। ਫਿਰ ਅਰਸ਼ ਆ ਕੇ ਬੋਲਿਆ, ਪਾਪਾ, ਮੈਂ ਵੀ ਤਾਂ ਜਾ ਰਿਹਾ ਆ, ਤੁਸੀਂ ਚੱਲੋ। ਜੇ ਤੁਹਾਨੂੰ ਉੱਥੇ ਚੰਗਾ ਨਹੀਂ ਲੱਗਾ ਤਾਂ ਮੈਂ ਤੁਹਾਨੂੰ ਵਾਪਸ ਲੈ ਕੇ ਆ ਜਾਊਂਗਾ, ਇਹਦੇ ਵਿੱਚ ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ ਆ। ਤਾਂ ਉਦੋਂ ਹੀ ਰਿੰਪੀ ਦੇ ਪਾਪਾ ਦਾ ਫੋਨ ਆਇਆ ਤੇ ਉਹਨਾਂ ਨੇ ਵੀ ਰਿੰਪੀ ਦੇ ਸਹੁਰੇ ਨੂੰ ਆਉਣ ਦਾ ਕਿਹਾ। ਬੱਚਿਆਂ ਦੀ ਖੁਸ਼ੀ ਦੇ ਅੱਗੇ ਵੱਡਿਆਂ ਨੂੰ ਅਕਸਰ ਝੁਕਣਾ ਹੀ ਪੈਂਦਾ ਆ। ਤਾਂ ਰਿੰਪੀ ਦਾ ਸਹੁਰਾ ਵੀ ਜਾਣ ਦੇ ਲਈ ਤਿਆਰ ਹੋ ਗਿਆ।
ਬੱਚੇ ਬਹੁਤ ਖੁਸ਼ ਸੀ। ਉਹ ਕਾਫੀ ਵਕਤ ਤੋਂ ਬਾਅਦ ਘਰ ਤੋਂ ਬਾਹਰ ਨਿਕਲ ਰਹੇ ਸੀ। ਰਿੰਪੀ ਨੇ ਸਾਰੀ ਤਿਆਰੀ ਕੀਤੀ ਤੇ 2 ਦਿਨਾਂ ਬਾਅਦ ਉਹ ਉੱਥੋਂ ਨਿਕਲ ਰਹੇ ਸੀ। ਰਿੰਪੀ ਘਰ ਦੀ ਦੂਸਰੀ ਚਾਬੀ ਆਪਣੀ ਇੱਕ ਸਹੇਲੀ ਨੂੰ ਦੇਣ ਲਈ ਗਈ। ਉਹਦੀ ਸਹੇਲੀ ਬੋਲੀ, ਕੀ ਤੂੰ ਆਪਣੇ ਸਹੁਰੇ ਨੂੰ ਆਪਣੇ ਪੇਕੇ ਲੈ ਕੇ ਜਾ ਰਹੀ ਆਂ? ਲੋਕ ਕੀ ਕਹਿਣਗੇ? ਕਿ ਤੇਰੇ ਪੇਕਿਆਂ ਵਾਲੇ ਹੱਸਣਗੇ ਨਹੀਂ? ਇਹ ਤਾਂ ਸਮਾਜ ਵਿੱਚ ਇੱਕ ਅਨੋਖੀ ਘਟਨਾ ਹੋਵੇਗੀ ਕਿ ਇੱਕ ਬਹੂ ਆਪਣੇ ਸਹੁਰੇ ਨੂੰ ਛੁੱਟੀਆਂ ਵਿੱਚ ਆਪਣੇ ਪੇਕੇ ਲੈ ਕੇ ਜਾ ਰਹੀ ਆ। ਰਿੰਪੀ ਬੋਲੀ, ਮੈਂ ਆਪਣੇ ਮਾਤਾ-ਪਿਤਾ ਨੂੰ ਆਪਣੇ ਸਹੁਰੇ ਲਿਆ ਸਕਦੀ ਹਾਂ ਤਾਂ ਆਪਣੇ ਸਹੁਰੇ ਨੂੰ ਆਪਣੇ ਪੇਕੇ ਕਿਉਂ ਨਹੀਂ ਲਿਜਾ ਸਕਦੀ? ਤੇ ਜੇ ਉਹਨਾਂ ਨੂੰ ਇੱਥੇ ਇਕੱਲੇ ਛੱਡ ਕੇ ਜਾਵਾਂ ਤਾਂ ਕੀ ਸਮਾਜ ਦੇ ਲੋਕ ਕੁਝ ਨਹੀਂ ਕਹਿਣਗੇ? ਕਹਿਣ ਵਾਲਿਆਂ ਨੇ ਤਾਂ ਕਹਿੰਦੇ ਹੀ ਰਹਿਣਾ ਆ, ਪਰ ਪਾਪਾ ਜੀ ਦੇ ਲਈ ਜੋ ਚੰਗਾ ਹੋਵੇਗਾ ਮੈਂ ਉਹੀ ਕਰੂੰਗੀ। ਇੰਨਾ ਕਹਿ ਕੇ ਉਹਨੇ ਚਾਬੀ ਆਪਣੀ ਸਹੇਲੀ ਨੂੰ ਫੜਾ ਦਿੱਤੀ ਤੇ ਬੋਲੀ, ਆ ਕੇ ਮਿਲਦੀ ਆਂ, ਤੂੰ ਆਪਣਾ ਧਿਆਨ ਰੱਖੀਂ। ਅਗਲੇ ਦਿਨ ਸ਼ਾਮ ਨੂੰ ਜਦੋਂ ਰਿੰਪੀ ਆਪਣੇ ਪੇਕੇ ਪਹੁੰਚੀ ਤਾਂ ਉਹਦੇ ਮਾਤਾ-ਪਿਤਾ ਨੇ ਉਹਦੇ ਸਹੁਰੇ ਦਾ ਬਹੁਤ ਹੀ ਚੰਗੀ ਤਰ੍ਹਾਂ ਸਵਾਗਤ ਕੀਤਾ। ਰਿੰਪੀ ਦਾ ਸਹੁਰਾ ਥੋੜਾ ਝਿਜਕ ਰਿਹਾ ਸੀ ਤਾਂ ਰਿੰਪੀ ਦੇ ਪਿਤਾ ਜੀ ਬੋਲੇ, ਭਰਾ ਜੀ, ਇਹ ਵੀ ਤੁਹਾਡਾ ਹੀ ਘਰ ਆ। ਹੁਣ ਸਾਡੀ ਉਮਰ ਇਵੇਂ ਦੀ ਹੋ ਗਈ ਆ ਕਿ ਇਸ ਉਮਰ ਵਿੱਚ ਜੇ ਇੱਕ ਦੂਜੇ ਨੂੰ ਮਿਲਦੇ ਰਹੇ ਤਾਂ ਹੀ ਤਾਂ ਵਕਤ ਕੱਟੂਗਾ। ਚਲੋ ਅੰਦਰ ਆਓ। ਰਿੰਪੀ ਆਪਣੀ ਮਾਂ ਦੇ ਨਾਲ ਰਸੋਈ ਵਿੱਚ ਉਹਨਾਂ ਦੀ ਮਦਦ ਕਰਨ ਲਈ ਚਲੀ ਗਈ। ਸ਼ਾਮ ਨੂੰ ਘਰ ਵਿੱਚ ਹਾਸੇ ਦੀ ਗੂੰਜ ਚਾਰੇ ਪਾਸੇ ਸੀ। ਰਿੰਪੀ ਦਾ ਸਹੁਰਾ ਰਿੰਪੀ ਦੇ ਪਿਤਾ ਨੂੰ ਬੋਲਿਆ, ਮੈਂ ਬਹੁਤ ਭਾਗਾਂ ਵਾਲਾ ਆਂ ਜੋ ਤੁਹਾਡੀ ਬੇਟੀ ਮੇਰੇ ਘਰ ਦੀ ਬਹੂ ਬਣੀ। ਪਰਮਾਤਮਾ ਕਰੇ ਹਰ ਕਿਸੇ ਨੂੰ ਐਵੇਂ ਦੀ ਹੀ ਬਹੂ ਮਿਲੇ ਜੋ ਆਪਣੇ ਸਹੁਰੇ ਨੂੰ ਆਪਣੇ ਪਿਤਾ ਦੇ ਸਮਾਨ ਮੰਨਦੀ ਏ। ਰਿੰਪੀ ਦੀ ਮਾਂ ਬੋਲੀ, ਭਾਈ ਸਾਹਿਬ, ਉਹ ਤੁਹਾਨੂੰ ਮਾਨ ਸਨਮਾਨ ਇਸੇ ਲਈ ਦਿੰਦੀ ਆ ਕਿਉਂਕਿ ਤੁਸੀਂ ਵੀ ਉਸ ਘਰ ਵਿੱਚ ਇਹਨੂੰ ਆਪਣੀ ਧੀ ਵਰਗਾ ਹੀ ਪਿਆਰ ਦਿੱਤਾ। ਜਿੱਥੇ ਕੁੜੀਆਂ ਦਾ ਸੱਸ ਸਹੁਰਾ ਉਹਨਾਂ ਨੂੰ ਪਿਆਰ ਦਵੇ, ਇੱਜ਼ਤ ਦਵੇ, ਉੱਥੇ ਕੁੜੀਆਂ ਆਪਣੇ ਮਾਪਿਓ ਨੂੰ ਭੁੱਲ ਕੇ ਸੱਸ ਸਹੁਰੇ ਨੂੰ ਉਹੀ ਮਾਨ ਸਨਮਾਨ ਤੇ ਪਿਆਰ ਜ਼ਰੂਰ ਦਿੰਦੀਆਂ ਨੇ। ਸਾਰੇ ਰਾਜੀ ਖੁਸ਼ੀ ਰਹਿ ਰਹੇ ਸੀ। 2 ਦਿਨਾਂ ਬਾਅਦ ਰਿੰਪੀ ਦੀ ਭਾਬੀ ਮਾਨਸੀ ਦਾ ਫੋਨ ਆਇਆ। ਫੋਨ ਰਿੰਪੀ ਨੇ ਚੁੱਕਿਆ ਤਾਂ ਮਾਨਸੀ ਬੋਲੀ, ਦੀਦੀ, ਤੁਸੀਂ ਉੱਥੇ ਕਦੋਂ ਆਏ? ਜਦੋਂ ਮੈਂ ਉੱਥੇ ਰਹਿੰਦੀ ਆ ਤਾਂ ਤੁਸੀਂ ਆਉਂਦੇ ਨਹੀਂ। ਕਿੰਨੇ ਸਾਲ ਹੋ ਗਏ ਤੁਹਾਨੂੰ ਵੇਖੇ ਹੋਏ। ਹੁਣ ਤੁਸੀਂ ਉੱਥੇ ਹੀ ਰੁਕੋਗੇ, ਮੈਂ ਵੀ ਆ ਜਾਊਂਗੀ ਤੇ ਤੁਹਾਨੂੰ ਮਿਲੂੰਗੀ। ਰਿੰਪੀ ਬੋਲੀ, ਭਾਬੀ, ਮੈਂ ਪੂਰੇ ਪਰਿਵਾਰ ਦੇ ਨਾਲ ਆਈ ਹਾਂ, 2-4 ਦਿਨਾਂ ਵਿੱਚ ਹੀ ਚਲੀ ਜਾਊਂਗੀ। ਜਦੋਂ ਅਗਲੀ ਵਾਰ ਆਊਂਗੀ ਤਾਂ ਤੁਹਾਨੂੰ ਜ਼ਰੂਰ ਮਿਲੂੰਗੀ। ਉਦੋਂ ਤੱਕ ਤੁਸੀਂ ਵੀ ਆਪਣੇ ਪੇਕੇ ਚੰਗੀ ਤਰ੍ਹਾਂ ਦਿਨ ਗੁਜ਼ਾਰ ਲਵੋ। ਮਾਨਸੀ ਬੋਲੀ, ਕੀ ਤੁਸੀਂ ਆਪਣੇ ਸਹੁਰੇ ਨੂੰ ਆਪਣੇ ਪਿੰਡ ਛੱਡ ਕੇ ਪੇਕੇ ਛੁੱਟੀਆਂ ਕੱਟਣ ਆਏ ਹੋ? ਇਹ ਤੁਸੀਂ ਗਲਤ ਕੀਤਾ। ਉਹ ਵਿਚਾਰੇ ਬਜ਼ੁਰਗ ਇਨਸਾਨ ਉੱਥੇ ਕਿਵੇਂ ਰਹਿਣਗੇ?
ਰਿੰਪੀ ਬੋਲੀ, ਪਾਪਾ ਜੀ ਨੂੰ ਉੱਥੇ ਛੱਡ ਕੇ ਮੈਂ ਕਿਵੇਂ ਆ ਸਕਦੀ ਸੀ ਭਾਬੀ? ਮੰਮੀ ਪਾਪਾ ਨੇ ਕਿਹਾ ਉਹਨਾਂ ਨੂੰ ਵੀ ਨਾਲ ਲੈ ਕੇ ਆ ਜਾ, ਤੇ ਮੈਂ ਉਹਨਾਂ ਨੂੰ ਵੀ ਇੱਥੇ ਹੀ ਲੈ ਆਈ ਹਾਂ। ਮਾਨਸੀ ਹੈਰਾਨੀ ਨਾਲ ਬੋਲੀ, ਕੀ ਤੁਸੀਂ ਆਪਣੇ ਸਹੁਰੇ ਨੂੰ ਵੀ ਆਪਣੇ ਪੇਕੇ ਜਾਨੀ ਸਾਡੇ ਘਰ ਲੈ ਕੇ ਆਏ ਹੋ? ਸ਼ਾਮ ਨੂੰ ਮਾਨਸੀ ਆਪਣੀ ਸੱਸ ਨੂੰ ਫੋਨ ਕਰਕੇ ਬੋਲੀ, ਮੰਮੀ ਜੀ, ਉਹ ਸਾਡਾ ਘਰ ਆ, ਕੋਈ ਧਰਮਸ਼ਾਲਾ ਨਹੀਂ। ਆਪਣੀ ਬੇਟੀ ਤੱਕ ਤਾਂ ਠੀਕ ਆ, ਤੁਸੀਂ ਤਾਂ ਉਹਦੇ ਸਹੁਰੇ ਨੂੰ ਵੀ ਇੱਥੇ ਹੀ ਬੁਲਾ ਲਿਆ। ਦੱਸੋ, ਕਮਰੇ ਤਾਂ ਤਿੰਨ ਹੀ ਆ, ਇਹਦਾ ਮਤਲਬ ਮੇਰਾ ਕਮਰਾ ਤੁਸੀਂ ਨੂੰ ਦਿੱਤਾ ਆ, ਉਹਦੀ ਕੀ ਹਾਲਤ ਹੋ ਗਈ ਹੋਵੇਗੀ? ਬਾਅਦ ਵਿੱਚ ਕੋਈ ਕੁਝ ਕਰੇਗਾ ਵੀ ਨਹੀਂ। ਵਾਪਸ ਆਉਣ ਤੋਂ ਬਾਅਦ ਮੈਨੂੰ ਹੀ ਸਭ ਕੁਝ ਸਾਫ਼ ਕਰਨਾ ਪਊਗਾ। ਰਿੰਪੀ ਦੀ ਮਾਂ ਦੂਸਰੇ ਕਮਰੇ ਵਿੱਚ ਜਾ ਕੇ ਬੋਲੀ, ਬਹੂ, ਤੂੰ ਆਪਣੇ ਪੇਕੇ ਗਈ ਆਂ, ਕਮ ਸੇ ਕਮ ਉੱਥੇ ਤਾਂ ਚੈਨ ਨਾਲ ਰਹਿ। ਇਹ ਯਾਦ ਰੱਖ ਕਿ ਅਸੀਂ ਆਪਣੇ ਸੁੱਖ ਨਾਲ ਸਮਝੌਤਾ ਕਰਕੇ ਇਹ ਵੱਡਾ ਕਮਰਾ ਤੈਨੂੰ ਦਿੱਤਾ, ਤੇ ਇਹ ਨਾ ਭੁੱਲ ਕਿ ਇਹ ਘਰ ਅੱਜ ਵੀ ਤੇਰੇ ਸਹੁਰੇ ਦਾ ਹੀ ਆ। ਤੂੰ ਆ ਜਾਵੇਂਗੀ ਤਾਂ ਤੇਰਾ ਕਮਰਾ ਤੈਨੂੰ ਉਵੇਂ ਦਾ ਉਵੇਂ ਹੀ ਮਿਲੂਗਾ। ਕਦੀ ਸੋਚਿਆ ਕਿ ਕੱਲ ਨੂੰ ਜੇ ਸਾਡੀ ਸਥਿਤੀ ਇਵੇਂ ਦੀ ਹੋ ਗਈ ਤਾਂ ਤੂੰ ਸਾਨੂੰ ਇੱਥੇ ਇਕੱਲਾ ਛੱਡ ਕੇ ਆਪਣੇ ਪੇਕੇ ਚਲੀ ਜਾਵੇਂਗੀ? ਸੋਚ ਕੇ ਰੱਖੀਂ, ਆਉਣ ਤੋਂ ਬਾਅਦ ਮੈਨੂੰ ਜਵਾਬ ਦਵੀਂ। ਇੰਨਾ ਕਹਿ ਕੇ ਉਹਨਾਂ ਨੇ ਫੋਨ ਰੱਖ ਦਿੱਤਾ। ਇੱਕ ਹਫ਼ਤੇ ਬਾਅਦ ਰਿੰਪੀ ਆਪਣੇ ਪਰਿਵਾਰ ਦੇ ਨਾਲ ਵਾਪਸ ਜਾਣ ਲੱਗੀ। ਰਿੰਪੀ ਦੇ ਸਹੁਰੇ ਨੇ ਹੱਥ ਜੋੜ ਕੇ ਰਿੰਪੀ ਦੇ ਮਾਪਿਓ ਦਾ ਸ਼ੁਕਰ ਅਦਾ ਕੀਤਾ ਤੇ ਉਹਨਾਂ ਨੂੰ ਆਪਣੇ ਘਰ ਆਉਣ ਦਾ ਵੀ ਕਹਿ ਰਹੇ ਸੀ। ਉਹਨਾਂ ਨੇ ਵੀ ਅਗਲੀਆਂ ਛੁੱਟੀਆਂ ਵਿੱਚ ਉਹਨਾਂ ਦੇ ਘਰ ਆਉਣ ਦਾ ਕਹਿ ਦਿੱਤਾ ਤੇ ਰਿੰਪੀ ਖੁਸ਼ੀ-ਖੁਸ਼ੀ ਆਪਣੇ ਪੇਕਿਆਂ ਤੋਂ ਵਾਪਸ ਆਪਣੇ ਘਰ ਆ ਗਈ। ਬੱਚਿਆਂ ਦੇ ਚਿਹਰੇ ਤੇ ਇੱਕ ਅਲੱਗ ਹੀ ਖੁਸ਼ੀ ਸੀ। ਰਿੰਪੀ ਦੇ ਸਹੁਰੇ ਦੇ ਚਿਹਰੇ ਤੇ ਵੀ ਇੱਕ ਅਲੱਗ ਹੀ ਖੁਸ਼ੀ ਨਜ਼ਰ ਆ ਰਹੀ ਸੀ। ਅਰਸ਼ ਆਪਣੇ ਪਿਤਾ ਨੂੰ ਖੁਸ਼ ਵੇਖ ਕੇ ਰਿੰਪੀ ਨੂੰ ਬੋਲਿਆ, ਮੈਂ ਤੇਰਾ ਸ਼ੁਕਰੀਆ ਕਿਵੇਂ ਕਰਾਂ, ਮੈਨੂੰ ਸਮਝ ਨਹੀਂ ਆ ਰਹੀ। ਤੂੰ ਮੇਰੇ ਪਾਪਾ ਨੂੰ ਇੱਕ ਹਨੇਰੀ ਦੁਨੀਆ ਵਿੱਚੋਂ ਬਾਹਰ ਕੱਢਿਆ ਆ, ਉਹਨਾਂ ਨੂੰ ਉਹ ਆਪਣਾਪਨ ਦਿੱਤਾ ਜਿਸ ਦੇ ਉਹ ਹੱਕਦਾਰ ਸੀ। ਜਾਣਦੀ ਹੈ, ਮਾਂ ਦੇ ਜਾਣ ਤੋਂ ਬਾਅਦ ਉਹਨਾਂ ਨੇ ਤਾਂ ਜਿਵੇਂ ਖੁਦ ਨੂੰ ਕੈਦ ਹੀ ਕਰ ਲਿਆ ਸੀ। ਰਿੰਪੀ ਬੋਲੀ, ਅੱਜ ਜਿਵੇਂ ਮੈਂ ਇਹਨਾਂ ਦੇ ਨਾਲ ਵਿਵਹਾਰ ਕਰੂੰਗੀ, ਉਵੇਂ ਹੀ ਮੇਰੇ ਬੱਚੇ ਕੱਲ ਨੂੰ ਮੇਰੇ ਨਾਲ ਕਰਨਗੇ, ਤਾਂ ਇਸ ਦੀ ਸ਼ੁਰੂਆਤ ਕੁਝ ਇਵੇਂ ਹੀ ਕਰਨੀ ਹੋਵੇਗੀ। ਇੱਕ ਕੁੜੀ ਦੇ ਮਾਂ-ਪਿਓ ਉਹਦੇ ਸਹੁਰੇ ਜਾ ਕੇ ਰਹਿ ਸਕਦੇ ਆ, ਤਾਂ ਇੱਕ ਕੁੜੀ ਦੇ ਸਹੁਰੇ ਉਹਦੇ ਪੇਕੇ ਜਾ ਕੇ ਕਿਉਂ ਨਹੀਂ ਰਹਿ ਸਕਦੇ? ਹੁਣ ਪੁਰਾਣੀ ਮਾਨਸਿਕਤਾ ਹਰ ਕਿਸੇ ਨੂੰ ਬਦਲਣੀ ਪਵੇਗੀ। ਰਿੰਪੀ ਦੇ ਸਹੁਰੇ ਨੇ ਜਦੋਂ ਰਿੰਪੀ ਦੀਆਂ ਗੱਲਾਂ ਸੁਣੀਆਂ ਤਾਂ ਉਹਦਾ ਸੀਨਾ ਗਰਵ ਨਾਲ ਚੌੜਾ ਹੋ ਰਿਹਾ ਸੀ। ਉਹ ਸੋਚਣ ਲੱਗਾ, ਮੈਂ ਕਿੰਨਾ ਖੁਸ਼ਕਿਸਮਤ ਆ ਕਿ ਮੈਂ ਉਹਨਾਂ ਅਭਾਗੇ ਮਾਂ-ਪਿਓ ਦੇ ਵਿੱਚੋਂ ਨਹੀਂ ਆ ਜਿਨ੍ਹਾਂ ਦੇ ਬੱਚੇ ਮਤਲਬ ਨਿਕਲ ਜਾਣ ਤੋਂ ਬਾਅਦ ਉਹਨਾਂ ਦਾ ਖਿਆਲ ਰੱਖਣਾ ਹੀ ਛੱਡ ਦਿੰਦੇ ਨੇ। ਇਹ ਤਾਂ ਮੇਰੀ ਬਹੂ ਤੇ ਉਹਨਾਂ ਦੇ ਪਰਿਵਾਰ ਦੀ ਚੰਗਿਆਈ ਆ। ਉਹਦੇ ਮਾਂ-ਪਿਓ ਨੇ ਇਹਨੂੰ ਇੰਨੇ ਚੰਗੇ ਸੰਸਕਾਰ ਦਿੱਤੇ ਜੋ ਉਹ ਮੈਨੂੰ ਆਪਣੇ ਬਾਪ ਦਾ ਦਰਜਾ ਦਿੰਦੀ ਆ। ਉਧਰ ਮਾਨਸੀ ਵੀ ਹੁਣ ਆਪਣੇ ਸਹੁਰੇ ਪਹੁੰਚੀ ਤਾਂ ਉਹਨੇ ਆਪਣੀ ਸੱਸ ਕੋਲੋਂ ਮਾਫੀ ਮੰਗੀ।
ਕਿਉਂਕਿ ਉਹਨੂੰ ਅਹਿਸਾਸ ਸੀ ਕਿ ਉਹਦੀ ਨਣਦ ਰਿੰਪੀ ਨੇ ਜੋ ਕੀਤਾ ਉਸ ਵਿੱਚ ਕੁਝ ਵੀ ਗਲਤ ਨਹੀਂ ਸੀ। ਅੰਤ ਭਲਾ ਤਾਂ ਸਭ ਭਲਾ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਵੇਂ ਦੀਆਂ ਵਧੀਆ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਨੂੰ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।